ਸਾਡੇ ਸਲੂਨ ਤੇ ਕੋਰਸ ਕਰਵਾਏ ਜਾ ਰਹੇ ਨੇ ਬਹੁਤ ਹੀ ਘੱਟ ਪ੍ਰਾਈਸ ਤੇ। ਤੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰੋ। HD Beauty Salon, Batala.
ਬਰਕਤ ਘਰੇ ਰਹਿਣਗੀ ਜਿੱਦੇ ਦੀ ਆਈ ਤੂੰ ਗੋਰੀਏ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਠੀਕ ਠਾਕ ਹੋ? ਆਪਾਂ ਬਹੁਤ ਵਧੀਆ, ਚੜ੍ਹਦੀ ਕਲਾ, ਨਜ਼ਾਰੇ ਆ। ਤੇ ਚੱਲੇ ਆ ਸਲੂਨ ਤੇ ਟਾਈਮ ਕੁਝ ਹੋ ਗਿਆ 1 ਵਜੇ ਦਾ ਤੇ 1 ਵਜੇ ਚੱਲੇ ਆ ਸਲੂਨ ਆਪਾਂ। ਆਪਣੀ ਟੌਰ ਹੈ ਕਿ ਠੀਕ ਨਹੀਂ ਗੱਲ? ਮੈਂ ਆਪਣੀ ਟੌਰ ਹੈ ਕਿ ਅਸੀਂ 1 ਵਜੇ ਨਾਲ ਜਾਂਦੇ ਸਲੂਨ ਹੈਂ।
ਹਰਗੁਣ ਕਰਕੇ ਥੋੜਾ।
ਹਰਗੁਣ ਕਰਕੇ ਥੋੜਾ ਹੋ ਜਾਂਦਾ। ਹਰਗੁਣ ਥੋੜਾ ਬਹੁਤ ਹੁਣ ਘਰੇ ਰਹਿਣ ਲੱਗ ਪਈ ਆ। ਦਾਦੀ ਇਹਦੀ ਕਹਿ ਦਿੰਦੀ ਆ ਵੀ ਛੱਡ ਜੋ ਵੀ, ਤੇ ਉਧਰੋਂ ਡੈਡੀ ਹੁਣਾਂ ਨੇ ਵੀ ਆ ਜਾਣਾ ਥੋੜੇ ਟਾਈਮ ਤੱਕ। ਕੀ ਖਾਣਾ ਹੈ?
ਰੋਟੀ ਖਾਣਾ।
ਨਿਊਡਲ ਖਾਣਾ ਹੈ? ਅੱਛਾ, ਹੋਰ ਕੀ ਖਾਣਾ ਧੀ ਨੇ?
ਸਬਜ਼ੀ ਖਾਣਾ।
ਹਾਂ?
ਸਬਜ਼ੀ ਖਾਣਾ।
ਸਬਜੀ, ਹੋਰ ਕੀ?
ਰੋਟੀ ਖਾਣਾ।
ਰੋਟੀ ਵੀ ਖਾਣੀ ਹੈ? ਅੱਛਾ, ਅੱਗੇ ਤੇ ਲੱਡੂ ਵੀ ਮੰਗਣ ਡਿਆ ਸੀ। ਲੱਡੂ ਵੀ ਖਾਣਾ ਹੈ? ਅੱਛਾ, ਇੰਨੀਆਂ ਚੀਜ਼ਾਂ ਖਾ ਲੂੰਗਾ, ਇੰਨੀਆਂ ਚੀਜ਼ਾਂ?
ਬੁੱਚੂ ਖਾਣੇ।
ਬਿਸਕੁਟ? ਆ ਆ ਬਸ ਬਸ। ਕੀ ਖਾਣਾ ਹੈ?
ਪੀਜ਼ਾ।
ਪੀਜ਼ਾ ਖਾਣਾ ਹੈ ਤੇ ਤੂੰ ਭੇਡੋ। ਇਹ ਕਿੱਥੋਂ ਸਿੱਖਿਆ ਈ?
ਆ ਕੱਲ੍ਹ ਟੋਪੀ ਪਾਈ ਆ।
ਟੋਪੀ ਪਾਈ ਆ? ਅੱਛਾ।
ਕੱਲ੍ਹ।
ਕੱਲ੍ਹ ਪਾਈ ਆ? ਕੱਲ੍ਹ ਪਾਈ, ਅੱਜ ਨਹੀਂ ਪਾਈ?
ਨਹੀਂ ਪਾਈ ਆ।
ਪਾਈ ਆ? ਅੱਛਾ, ਕਿਹਨੇ ਪਾ ਕੇ ਦਿੱਤੀ?
ਦਾਦਾ ਪਾ ਕੇ ਦਿੱਤੀ।
ਦਾਦਾ ਨੇ? ਅੱਛਾ। ਮੈਡਮ ਕਹਿੰਦੇ ਕਰੰਟ ਪਿਆ ਆ। ਉਹ ਕਰੰਟ ਨਹੀਂ ਪਿਆ, ਹੱਥ ਨੂੰ ਕਿਤੇ ਕੜੱਲ ਪੈ ਗਈ ਆ।
ਸੀਰੀਅਸਲੀ, ਮੈਨੂੰ ਇੰਨੀ ਵਾਈਬ੍ਰੇਟ ਵੀ ਹੋਈ ਮੇਰੀ ਬਾਂਹ।
ਬੱਲੇ ਬੱਲੇ ਬੱਲੇ, ਵਾਹ, ਵਾਈਬ੍ਰੇਟ ਵਾਲੀ ਕੜੱਲ ਪੈ ਗਈ।
ਓ ਯਾਰ, ਇਹ ਥੋੜਾ ਇਦਾਂ ਲਾਈਨ ਜਿਹੀ ਪੈ ਗਈ ਤੇ ਇਦਾਂ ਅੰਦਰ ਨੂੰ ਚਲੀ ਮੇਰੀ ਸਾਰੀ ਸਕਿਨ। ਮੈਂ ਇਦਾਂ ਕਰਨ ਡਈ ਸਮਝ ਨਹੀਂ ਆਉਂਦੀ। ਨਾ ਵੇਖੀ ਹੁਣ।
ਕਰਦੇ ਹੋਏਗਾ, ਬਾਹਰ ਜਾਓਗਾ, ਕੋਈ ਆ ਗਿਆ ਕਲਾਇੰਟ। ਮੈਂ ਹਰਗੁਣ ਨੂੰ ਲੈਣ ਵਾਸਤੇ। ਹਾਂਜੀ, ਕਿੱਥੇ ਕਿੱਥੇ ਆ? ਓ ਤੇਰੀ ਓਏ, ਓ ਤੇਰੀ ਓਏ। ਹੈਂ? ਮੰਮਾ ਬਾਜ਼ਾਰ, ਮੰਮਾ ਬਾਜ਼ਾਰ। ਓ ਤੂਤੀ, ਦੱਦਾ ਈ, ਦੱਦਾ ਈ। ਓ ਬੱਲੇ, ਡਾਸੀ ਆਂਦੀ। ਹੈਂ? ਕੀ ਕਰਦੇ? ਕੀ ਕਰਦੇ ਮੰਮਾ, ਕੀ ਕਰਦੇ? ਸੰਦੀਪ ਦੇ ਵਾਲਾਂ ਦਾ ਕਲਰ ਹੋ ਗਿਆ ਵਾ। ਅਜੇ ਹਾਫ ਪ੍ਰੋਸੈਸ ਹੋਇਆ ਵਾ ਜੀ, ਫੁੱਲ ਪ੍ਰੋਸੈਸ ਜਿਹੜਾ ਹੋਣਾ ਹੈ ਜੇ ਫੇਰ। ਆਹ ਕਲਰ ਐਸ਼ ਕਲਰ ਹੋਇਆ ਵਾ, ਠੀਕ ਆ। ਤੁਹਾਨੂੰ ਇਸ ਟਾਈਮ ਦਿਖਾਈ ਨਹੀਂ ਦੇਣ ਡਿਆ, ਕੱਲ੍ਹ ਦਿਖਾਵਾਂਗੇ, ਠੀਕ ਆ। ਵਾਈਟ ਵਾਈਟ ਜਿਹਾ ਦੇਖੋ ਹੇਅਰ ਜਿਹੜੇ ਨੇ ਇਹ ਜਿਹੜੇ ਆਹ ਦੇਖੋ, ਠੀਕ ਆ, ਲਾਗੋਂ ਆ ਵੇਖੋ, ਬੜੇ ਸੋਹਣੇ ਲੱਗਣ ਡਏ ਆ। ਆਪਣੇ ਬਟਾਲੇ ਤੇ ਚੰਗੀ ਧੁੰਦ ਪਈ ਅੱਜ, ਤੇ ਕਿੱਥੇ ਕਿੱਥੇ ਪਈ ਹੈ ਧੁੰਦ, ਸਾਰੇ ਜਾਣੇ ਜ਼ਰੂਰ ਦੱਸਿਓ। ਤੇ ਅੱਜ ਤੇ ਪੂਰੀ ਐਂਡ ਹੋਈ ਪਈ ਆ, ਜ਼ਬਰਦਸਤ ਕੰਮ ਹੋਇਆ ਪਿਆ। ਅਜੇ ਉਦਾਂ ਬਟਾਲੇ ਥੋੜ੍ਹੀ ਘੱਟ ਆ, ਬਾਈਪਾਸ ਤੇ ਥੋੜ੍ਹੀ ਜ਼ਿਆਦਾ ਹੋਊਗੀ। ਤੇ ਮੈਂ ਜਾ ਰਿਹਾ ਸਲੂਨ। ਕਿੱਥੇ ਗਏ? ਆਓ ਸੁੱਤੇ ਆਓ ਵੇਖੋ।
ਹੈਂ, ਬੜਾ ਔਖਾ ਇਹਨਾਂ ਦਾ ਓਏ, ਇਹਨਾਂ ਦਾ। ਇਹ ਸੁੱਤੇ ਪਏ ਤੇ ਇਹਨਾਂ ਨੂੰ ਪਤਾ ਬਾਹਰ ਕੋਈ ਆਇਆ। ਓਏ ਨਹੀਂ, ਕਦੋਂ ਦਾ ਬੂਹਾ ਡਿਆ ਖੜਕਾਉਣ, ਮਰੇ ਵੇਖ ਕਿਦਾਂ ਹੈ। ਆ ਵੇ ਆ ਇਹ ਪੀਤੀ ਹੁੰਦੀ ਵੇਖ ਸਹੀ ਇਹਨਾਂ ਨੇ। ਇਹ ਸਤਿ ਸ਼੍ਰੀ ਅਕਾਲ ਜੀ। ਮਮਾ, ਕਦੋਂ ਦਾ ਬੂਹਾ ਖੜਕਾਉਣ ਡਿਆ ਭਲਾ ਮੈਂ? ਸਤਿ ਸ਼੍ਰੀ ਅਕਾਲ। ਆਹ ਤੇ ਗੁਰੂਆ ਜਿੱਦਾਂ ਪਤਾ ਨਹੀਂ ਇਹਨੂੰ ਕੀ ਹੋ ਗਿਆ ਹੁੰਦਾ, ਇਹ ਆਵਾਜ਼ ਨਹੀਂ ਸੁਣ ਡਿਆ ਵੀ। ਆ ਵੇ ਕਿੱਦਾਂ ਲਾ ਕੇ ਸੁੱਤੇ ਲਾਗੇ ਵੇ ਹੈਂ।
ਹੋਰ ਸੁਣਾਓ?
ਵਾਹ ਵਧੀਆ। ਟੈਂ ਟੈੜੈਂ, ਟੈਂ ਟੈੜੈਂ। ਜੇ ਕੜੱਲ ਪੈ ਗਈ ਨਾ, ਲਾਹੁਣੀ ਮੈਂ ਵੀ ਨਹੀਂ।
ਓ ਭਰਾ, ਆ ਵੇਖੋ, ਆ ਵੇਖੋ ਨਾ ਯਾਰ।
ਇਹਨੂੰ ਕਹਿੰਦਾ ਚਾਚਾ
ਟਾਈਮ ਕਿੰਨਾ ਹੈ ਭਲਾ? 11:30। ਉਹ ਕਿੱਦਾਂ ਦੂਰ ਦੂਰ ਡਿਆ ਭਾਵੇਂ ਬੁੱਟ ਛਲਾ ਬਹਿ ਜੇ।
ਕੋਈ ਗੱਲ ਉਹ ਕਾ ਕੋਈ ਗੱਲ।
ਅਮਰੂਦ ਲੈ ਲਈਏ। ਆਹ ਨਾ ਪਾਓ ਯਾਰ, ਚਿੱਟੇ ਜਿਹੇ ਨਹੀਂ। ਚਲ ਆਹ ਸਹੀ ਆ, ਆਹ ਇਹਨੂੰ ਕੱਢ ਦੋ ਯਾਰ।
ਕੱਢ ਦੋ, ਕੱਢ ਦੋ, ਜਿਹੜਾ ਨਹੀਂ ਪਾਉਣਾ।
ਨਹੀਂ ਬਸ ਆਹ ਸਹੀ ਆ, ਆਹ ਬਾਕੀ ਸਹੀ, ਥੋੜੇ ਹਰੇ ਜਿਹੇ ਪਾ ਦਿਓ। ਆਹ ਵੀ ਕੱਢ ਦੋ।
ਮਿੱਠਾ ਹੀ ਭਾਜੀ ਇਹ।
ਆਹ ਨਹੀਂ ਸਹੀ ਹੈਗਾ ਯਾਰ।
ਪਿਆਰ ਜੀ।
ਨਾ ਨਾ ਨਾ। ਸਹੀ ਹੈ। ਇਹ ਵੀ ਕਰ ਦੇ। ਚੰਗੇ ਚੰਗੇ ਪਾਈਂ, ਠੀਕ ਆ। ਆ ਲੈ ਵੀ ਲੈ ਲਏ ਆ। ਕੌਣ ਆਇਆ ਵਾ? ਆਹ, ਠੰਡੀ ਪਾਤੀ ਧੀ ਨੇ ਤਾਂ, ਧੀ ਨੇ ਤਾਂ ਠੰਡੀ ਪਾ ਨਹੀਂ ਸੱਚ ਨਿੱਘ ਦੇਤਾ ਅੱਜ ਤਾਂ। ਅੱਜ ਨਿੱਘ ਦੇ। ਆਏ ਹੋਏ, ਕੈਪ ਕਿਹਦੀ ਹੈ? ਕਿਹਦੀ ਹੈ? ਹੈ ਗੰਦੀ ਹੈ। ਆਏ ਹੋਏ, ਬੜਾ ਸੋਹਣਾ ਲੱਗਦਾ ਈ, ਬੜਾ ਹੀ ਸੋਹਣਾ ਲੱਗਦਾ। ਲਾਈ ਹੈ ਪਿੱਤੀ? ਅੱਛਾ, ਕਿਹਨੇ ਲਾਈ ਹੈ? ਮੰਮਾ ਨੇ ਲਾਈ ਕਿ ਤੂੰ ਲਾਇਆ? ਮੰਮਾ ਨੇ ਲਾਈ ਆ? ਕਿੱਥੇ ਲਾਈ ਮੰਮਾ ਨੇ ਪਿੱਤੀ? ਆ ਮੰਮਾ ਨੇ ਲਾਈ ਹੈ ਪਿੱਤੀ? ਅੱਛਾ, ਉਹ ਮੇਰੇ ਪੁੱਤ ਨੇ ਵੀ ਲਾਈ ਆ, ਹਰਗੁਣ ਨੇ ਵੀ ਲਾਈ ਆ।
ਕਹਿੰਦੀ ਮੇਰੇ ਇੱਥੇ ਗੱਲ੍ਹਾਂ ਤੇ ਵੀ ਲਾ ਕਰ ਸਾਰੇ।
ਪ੍ਰਸ਼ਾਦ ਦੇਣਾ ਸੀ ਥੋੜਾ ਜਿਹਾ।
ਲਿਆ ਲਾਈ।
ਹੈਂ, ਪ੍ਰਸ਼ਾਦ ਥੋੜਾ ਜਿਹਾ ਦੇ ਦਿਆ ਕਰਨਾ ਮਨੇਰੇ ਮਨੇਰੇ।
ਕਹਿੰਦੀ ਇਸ ਤਰ੍ਹਾਂ ਕਰ।
ਜਦੋਂ ਥੋੜਾ ਜਿਹਾ ਪ੍ਰਸ਼ਾਦ ਮਿਲਿਆ ਤੇ ਫਿਰ ਥੋੜਾ ਟਾਈਮ ਲੰਘ ਜਾਂਦਾ ਕਿ ਨਹੀਂ ਹਰਗੁਣ? ਪ੍ਰਸ਼ਾਦ ਮਿਲਿਆ ਹੋਵੇ ਤੇ ਮੇਰੇ ਕੋਲ ਮਿਲ ਜਾਂਦਾ ਹੁੰਦਾ ਹਰਗੁਣ ਨੂੰ ਪ੍ਰਸ਼ਾਦ। ਕਿਸੇ ਕੋਲ ਨਹੀਂ ਮਿਲਦਾ ਪ੍ਰਸ਼ਾਦ ਇਹਨੂੰ, ਬਸ ਮੇਰੇ ਕੋਲ ਮਿਲਦਾ ਥੋੜਾ ਜਿਹਾ, ਥੋੜਾ ਜਿਹਾ ਮਿਲਦਾ। ਕੱਲ ਮਿਲਿਆ ਵਾ ਜ਼ੋਰ ਦੇ ਵਿੱਚ ਕਿਰਨ ਹੋਣਾਂ ਦੇ ਘਰੇ ਮਿਲਿਆ ਸੀ ਨਾ, ਪਾਣੀ 'ਚ ਛਾਲਾਂ ਮਾਰੇ। ਫਿਰ ਮੈਂ ਫਿਰ ਹੌਲਿਆਂ ਕੀਤਾ ਥੋੜਾ ਜਿਹਾ।
ਆ ਸਹੀ ਹੈ।
ਕਿ ਨਹੀਂ? ਪਰ ਲਾਡੀ ਮੈਨੂੰ ਕਰਦੀ ਸਹੀ ਹੈ।
ਮੈਂ ਤੂੰ ਨਾ ਜਾ।
ਹਰਗੁਣ ਨੂੰ ਰਹਿਣ ਦੀ।
ਚੱਲ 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 ਚੱਲੀਏ। ਚੱਲ ਉਹ ਖਲੋਇਆ ਯਾਰ, ਇੰਜੈਕਸ਼ਨ ਲਾ ਯਾਰ ਇਹਦੇ।
ਹਾਏ ਆ ਬਹੁਤਾ ਹੀ ਦਾ ਪੰਗਾ ਵਾ।
ਚੱਲ ਉੱਠ, ਰਹਿਣ ਦੇ ਯਾਰ ਇਹਨੂੰ, ਚੱਲ ਇਹਨੇ ਰਹਿਣ ਦੇ, ਰਹਿਣ ਦੇ ਇਹਨੂੰ, ਰਹਿਣ ਦੇ ਇਹਨੂੰ।
ਪਾਣੀ ਗੱਤਾ ਜਿਹਾ ਹੀ ਆ।
ਤੈਨੂੰ ਮੈਂ ਲੰਮੇ ਪਵਾਵਾਂ ਤੈਨੂੰ ਤਾਂ। ਉੱਠ, ਚੱਲ ਚੱਲੀਏ, ਚੱਲ ਚੱਲੀਏ, ਜਾਣਾ ਨਹੀਂ ਆ? ਚੱਲ ਫਿਰ ਉੱਠ, ਫਿਰ ਚੱਲ ਚੱਲੀਏ। ਚੱਲ ਉੱਠ, ਉੱਠ ਬਾ, ਉੱਠ ਸ਼ੇਰਾ, ਉੱਠ। ਵੈਰੀ ਗੁੱਡ। ਚੱਲੀਏ, ਚਲੋ ਚੱਲੀਏ।
ਚਲੋ ਚਲੋ। ਬਾਏ।
ਫਲੈਂਕਿਸ ਕਰਦਾ ਦਾਦੀ ਨੂੰ ਇੱਕ ਕੀਤੀ ਨਹੀਂ, ਦਾਦੀ ਨੂੰ ਪਤਾ ਨਹੀਂ ਲੱਗਾ। ਦੋਹਰੇ ਕਰ ਦੋ, ਫਿਰ ਇੱਕ ਹੋਰ ਕਰ ਦੋ।
ਦੀਪੂ ਰਹਿਣ ਦੇ ਹਰਗੁਣ ਨੂੰ।
ਹੈਂ?
ਹਰਗੁਣ ਨੂੰ ਰਹਿਣ ਦੇ।
ਚੱਲ ਰਹਿਣ ਦੇ ਹਰਗੁਣ ਨੂੰ ਰਹਿਣ ਦੇ। ਖਲਿਆ ਯਾਰ ਇਹਨੇ ਇੰਜੈਕਸ਼ਨ ਲਾਈਏ।
ਚਲੋ ਚੱਲੀਏ।
ਚਲੋ ਚੱਲੀਏ, ਚੱਲ ਉੱਠ, ਚੱਲ ਚੱਲੀਏ।
ਆਹੋ।
ਚੱਲ ਚਲੋ ਚੱਲੀਏ, ਰਹਿਣ ਦੇ ਇਹਨੂੰ ਫਿਰ। ਜਾਣਾ ਆ,
ਰਹਿਣ ਦੋ, ਹਰਗੁਣ ਨੂੰ ਮੇਰੇ ਕੋਲ ਰਹਿਣ ਦੋ।
ਰਹਿਣ ਦੇ ਇਹਨੂੰ, ਚੱਲ ਰਹਿਣ ਦਿੰਦੇ ਹਾਂ।
ਵੀਰ ਜੀ, ਚਾਹ ਥੱਲੇ ਚਾਚੇ ਨੂੰ।
ਆ ਚਾਹ ਫੜੋ।
ਚੱਲ ਰਹਿਣ ਦੇ। ਆ ਚਾਹ ਫੜਦਾ, ਰਹਿਣ ਦੇ। ਚੱਲ ਤੂੰ ਅੰਦਰ, ਤੈਨੂੰ ਨਹੀਂ ਖੜਨਾ।
ਕਿਆ ਕਰਨਾ ਵਾ?
ਕਹਿ ਜਾਣਾ ਆ। ਚੱਲ ਆ ਚੱਲੀਏ, ਚੱਲ ਚੱਲੀਏ, ਉੱਠ, ਚੱਲ ਕਾਰ 'ਚ ਬਈਏ ਫਿਰ। ਚੱਲ ਛੇਤੀ ਕਰ, ਚੱਲ ਛੇਤੀ ਕਰ, ਕਾਰ 'ਚ ਬਈਏ, ਚੱਲ। ਚੰਗਾ ਫਿਰ ਮੈਂ ਚੱਲਿਆ ਫਿਰ, ਰਹਿਣ ਦੇ ਇਹਨੂੰ ਯਾਰ ਇੱਥੇ।
ਉੱਠ ਗਿਆ ਮੈਂ, ਚਲੋ ਚੱਲੀਏ ਅਸੀਂ।
ਲੈ ਬਈ ਤੇਰੇ ਨੇ ਹਰਗੁਣ ਬਣਾਤੀ ਹੈ। ਆ ਵੇਖੋ
ਇਹ ਕੌਣ ਆ?
ਭਲਵਾਨ ਦੇ ਕੰਮ ਵੇਖੋ ਤੁਸੀਂ।
ਹਰਗੁਣ।
ਚਲੋ ਭਾਜੀ।
ਹਾਂ ਹਾਂ, ਬਾਤ ਤੋੜਨ ਲੱਗਾ।
ਓਕੇ ਓਕੇ, ਹੋ ਗਿਆ। ਹੁਣੇ ਫ੍ਰੀ ਹੋਏ ਆ ਤੇ ਹੁਣ ਚੱਲੇ ਆ ਘਰ ਨੂੰ ਮੈਂ ਤੇ ਸੰਦੀਪ। ਤੇ ਅੱਜ ਰਿਜ਼ਲਟ ਚੈੱਕ ਕਰੋ ਸੰਦੀਪ ਦੇ ਹੇਅਰ ਦਾ। ਸੰਦੀਪ ਕਿਉਂ ਹਰਗੁਣ ਇਹ ਕਰਨ ਡਿਆ ਵਾ? ਡਾਂਸ ਹੀ ਕਰਦਾ ਆ ਵਿੱਚ ਕਾ ਦੋ।
ਗਾਣਾ ਬੋਲਣਾ ਨਾਲ।
ਮੈਂ ਕੀ ਕਰਾਂ ਵੀ ਦੱਸ, ਜੇ ਮੈਂ ਨਾ ਬਣਾਵਾਂ ਵੀਡੀਓ ਤੇ, ਜੇ ਮੈਂ ਨਾ ਬਣਾਵਾਂ ਵੀਡੀਓ ਤੇ ਹੈਂ ਕੀ ਕਰਾਂ ਦੱਸ? ਵੀਡੀਓ ਬਣਾਵਾਂ? ਕਿਉਂ ਵੀਡੀਓ ਕਿਉਂ ਬਣਾਵਾਂ? ਮੈਂ ਨਹੀਂ ਬਣਾਉਣੀ ਯਾਰ, ਮੈਂ ਨਹੀਂ ਬਣਾਉਣੀ ਵੀਡੀਓ, ਮੈਂ ਨਹੀਂ ਬਣਾਉਣੀ ਵੀਡੀਓ। ਹਾਏ ਚੱਲੀ ਵੇਖ ਲੈ। ਬਈ ਕਿਰਨ ਦੀਦੀ ਹੁਣਾਂ ਭੇਜਿਆ ਗਜਰੇਲਾ ਬਣਾ ਕੇ ਤੇ ਇਹ ਲੱਗਾ ਆ ਖਾਣ। ਖਾਣਾ ਆ ਤੇ ਚੀ ਖਾਣਾ ਆ? ਅੱਛਾ, ਡੈਡੀ ਕਹਿੰਦੇ ਵੀ ਮੈਂ ਬਣਾਇਆ ਵਾ, ਕਿਰਨ ਨੇ ਨਹੀਂ ਬਣਾਇਆ। ਉੱਥੇ ਕਿਰਨ ਹੁਣਾਂ ਦੇ ਘਰੇ ਡੈਡੀ ਨੇ ਬਣਾਇਆ ਵਾ।
ਅੱਗੇ ਮਾੜਾ ਜਿਹਾ ਹੋਰ।
ਕਿੰਨੇ ਚੀਜ਼ੀ ਬਣਾਈ ਆ?
ਮਮਾ ਚਿੱਚੀ ਭਈਆ।
ਦਾਦਾ ਨੇ।
ਦਾ ਚਿੱਚੀ ਭਈਆ।
ਹਾਂ।
ਦਾ ਚਿੱਚੀ ਭਈਆ।
ਹਾਂਜੀ।
ਚਾਇਆ।
ਹਾਂ।
ਚਾਇਆ।
ਕੀ ਹੋਈ ਆ? ਇਹ ਕਿਹੜੇ ਚ ਵੱਜਾ?
ਉਹ ਨਹੁੰ ਕੱਟਿਆ ਤੇ ਉੱਤੇ ਲਾਈ ਦਵਾਈ ਜੀ ਮਰ ਗਿਆ। ਰੁੱਸ ਗਿਆ ਲੱਡੂ? ਇਹ ਲੱਡੂ ਰੁੱਸ ਗਿਆ ਸੀ? ਹੈਂ? ਇਹ ਲੱਡੂ ਰੁੱਸ ਗਿਆ ਸੀ? ਹੈਂ? ਦੱਸੋ, ਇਹ ਲੱਡੂ ਰੁੱਸ ਜਾਂਦਾ ਸੀ? ਕੀ ਹੋਇਆ? ਭੰਗੜੇ ਪਾਉਣ ਡਿਆ ਪੈਂਦਾ ਈ ਓਏ। ਲੱਡੂ ਬੈਠਾ ਬੈਠਾ ਭੰਗੜੇ ਪਾਉਣ ਡਿਆ ਪਿਆ। ਹੁਣੇ ਆ ਖਾਣ ਡਿਆ ਸੀ ਫੁੱਲੇ ਤੇ ਲੱਡੂ ਬੜਾ ਖੁਸ਼ ਹੋਇਆ ਈ ਓਏ, ਖਾਣ ਲੱਗਾ। ਲੱਡੂ ਬੜਾ ਖੁਸ਼ ਸੀ ਓਏ। ਪਾਣੀ ਦੀ ਤੇਹ ਲੱਗੀ, ਹੁਣ ਮੰਜੇ ਤੋਂ ਉਤਰ ਕੇ ਗਈ ਪਾਣੀ ਪੀਣ। ਆਖਿਆ ਪੀ ਲਾ। ਆ ਫਿਰ ਦਾਦੀ ਨੂੰ ਡਰਾਉਣ ਗਈ ਤੂੰ। ਓਹੋ, ਮੈਨੂੰ ਡਰਾ ਹੀ ਦਿੱਤਾ ਈ ਓਏ ਲੱਡੂ। ਹੋਰ ਕਾਕਾ ਈ। ਉਹ ਮੈਨੂੰ ਡਰਾ ਦਿੰਦੇ, ਮੈਂ ਏਦਾਂ ਏਦਾਂ ਕਰਦਾ ਫਿਰ ਜਦੋਂ ਹਰਗੁਣ ਡਰਾ ਹੀ ਦਿੰਦੀ ਓਏ ਓਏ। ਵੀ ਆਪਣੇ ਹੱਥ ਨਾਲ ਹੀ ਖਾਣੀ ਆ, ਦੂਜੇ ਹੱਥ ਨਾਲ ਖਾਈਦੀ ਆ? ਦੂਜੇ ਹੱਥ ਨਾਲ ਹਰਗੁਣ, ਸੱਜੇ ਹੱਥ ਨਾਲ ਖਾਈਦੀ ਆ, ਉਸ ਹੱਥ ਨਾਲ ਖਾਈਦੀ, ਦੂਜੇ ਨਾਲ। ਹਾਏ। ਬਾਹਰ ਗਿਆ? ਕੌਣ ਗਿਆ ਬਾਹਰ? ਅੱਛਾ।
ਮੈਨੂੰ ਖਾਣਾ।
ਹੈਂ?
ਨੋ ਖਾਦੇ।
ਨਹੀਂ ਖੜਦੇ, ਤੈਨੂੰ ਨਹੀਂ ਖੜਦੇ? ਅੱਛਾ, ਤੈਨੂੰ ਘਰੇ ਛੱਡ ਜਾਂਦੇ?
ਫਿਰ ਸਾਡੇ ਅੱਡੇ।
ਅੱਛਾ।
ਫਿਰ ਸਾਡੇ ਅੱਡੇ ਆ।
ਅੱਛਾ, ਅੱਛਾ, ਅੱਛਾ। ਇੱਧਰ ਗਈ ਤੇਰੇ ਕਮਰੇ 'ਚ, ਤੇਰੇ ਕਮਰੇ 'ਚ ਗਈ। ਉਹ ਕਾਕਾ ਕੀ ਕਹਿਣ ਡਿਆ ਸੀ?
ਬੱਬੂ।
ਕਿਹੜਾ ਬੱਬੂ? ਉਹ ਉਂਗਲਾਂ ਕੰਨ 'ਚ ਲੈ ਲਈਆਂ ਕਾਕੇ। ਕਹਿੰਦਾ ਬੱਬੂ। ਕਾਕਾ ਡਰ ਜਾਂਦਾ। ਇੱਥੇ ਹੁਣ ਅਸੀਂ ਰਾਤ ਆਏ ਚੁੰਨੀ ਰੰਗਾਉਣ ਹਨੂੰਮਾਨ ਚੌਂਕ ਦੇ ਵਿੱਚ। ਆ ਵੀਰ ਲੱਗਾ ਰੰਗ ਕੇ ਦੇਣ। ਆਹ ਚੁੰਨੀ ਆ ਨੂੰਹ ਰਾਣੀ ਸਾਡੀ ਦੀ। ਵੀਰ ਕਹਿੰਦਾ ਰੰਗ ਦੇਣਾ, ਆਇਆ ਦੁਕਾਨ ਤੇ ਆਏ ਆ।
ਲੱਗਣੇ ਦੇ ਦਾਣਾ ਵਾਲਾ।
ਲੈਣ ਲੱਗੇ ਆ ਜੁੱਟ ਆ ਦੇ।
ਆਹ ਲੱਗੀ ਤੇ ਹੋਰ ਕੀ ਕਿਹਾ ਯਾਰ?
ਲਿਆ ਕੇ ਦੇਣ ਡਿਆ ਮਾਲ।
ਇਹ ਬੜੇ ਚਾਵਾਂ ਦੇ ਨਾਲ ਪਹਿਲਾਂ ਜੁੱਟ ਲਿਆਂਦਾ, ਮਖਾਣੇ ਮਖੂਣੇ ਸਵਾਰੇ, ਜੋ ਵੀ ਮਨ ਦੀ ਰੀਝ ਆ, ਇਹ ਪਾ ਕੇ ਬੜੇ ਚਾਵਾਂ ਨਾਲ ਬਣਾਉਣ ਡਈ। ਇੱਕ ਬਣਾਉਣਾ ਹਰਫਤਿਹ ਸਿੰਘ ਦਾ, ਦੂਜਾ ਬਣਾਉਣਾ ਪੋਤਰੀ ਵਾਸਤੇ ਹਰਗੁਣ ਲਈ, ਲੋਹੜੀ ਦੀ ਖੁਸ਼ੀ ਵਿੱਚ। ਤੇ ਮਹਾਰਾਜ ਦੋਵਾਂ ਘਰਾਂ 'ਚ ਹਰਫਤਿਹ ਸਿੰਘ ਤੇ ਪੋਤਰੀ ਹਰਗੁਣ ਵਾਸਤੇ ਲੱਖਾਂ ਖੁਸ਼ੀਆਂ ਖੇੜੇ ਅਕਾਲ ਪੁਰਖ ਲੈ ਕੇ ਆਵੇ, ਵਿੱਦਿਆ ਦਾ ਦਾਨ ਬਖਸ਼ੇ ਸਤਿਗੁਰੂ ਸੱਚੇ ਪਾਤਸ਼ਾਹ ਜੀ। ਬੜੇ ਚਾਅ ਮਲ੍ਹਾਰ ਲੱਗੇ। ਆਹ ਵੇਖੋ ਜੀ, ਤਿਆਰ ਕਰਤਾ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਇਹ ਮਾਵਾਂ ਦੇ ਹੱਕ ਤਾਂ ਹੀ ਆ ਨਾ ਬੋਲਦੇ ਵੀ ਮਾਵਾਂ ਜਿਹੜੀਆਂ ਵਾ ਮੋਹ ਪਿਆਰ ਕਰਦੀਆਂ ਪੋਤੇ ਪੋਤੀਆਂ ਨੂੰ, ਦੋਹਤੇ ਦੋਹਤੀਆਂ ਨੂੰ। ਤੇ ਇਹ ਗੁਣ ਗਾਣ ਤੇ ਤਾਂ ਹੀ ਬਣਦੇ ਵੀ ਕਿੰਨੇ ਚਾਅ ਮਲ੍ਹਾਰ ਨਾਲ ਬਣਾਇਆ।
ਲੈ ਵੀ ਬਣ ਗਿਆ ਈ।
ਦੂਜੇ ਦੀ ਤਿਆਰੀ। ਬੜੀ ਮਿਹਨਤ ਦਾ ਕੰਮ, ਬਹੁਤ ਹਾਰਡ ਸੁਹਾਰੇ। ਫਿਰ ਉਹ ਜਿਹੜਾ ਜੁੱਟ ਆ ਸਭ ਐਂ ਅੱਗੇ ਪਿਆ ਮਾਲ ਮਟੀਰੀਅਲ ਲਿਆਂਦਾ ਬਜ਼ਾਰੋਂ, ਰੱਬ ਦਾ ਨਾਂ ਲੈ ਕੇ ਡਈ ਹਿੰਮਤ ਵਰਤਣ।
ਚਲੋ।
ਗਧੂਈ ਦੇ ਨਾਲ, ਗਧੂਈ ਮੋਟੀ ਹੁੰਦੀ ਹੈ ਨਾ, ਬਹੁਤ ਤਾਕਤ ਲੱਗਦੀ।
ਸੁਹਾਰੇ 'ਚ ਬੜੀ ਮੁਸ਼ਕਲ ਸੂਈ ਤੇ ਮੂੰਗਫਲੀ 'ਚ ਵੀ ਬੜੀ ਮੁਸ਼ਕਲ ਚੁਗਦੀ।
ਇੱਧਰੋਂ ਪੂਰੀ ਹੋ ਗਈ ਕਿ?
ਹੋ ਗਏ।
ਉੱਤੇ ਉੱਤੇ ਪੈਣੇ ਮਖਾਣੇ ਖਰੇ।
ਮਖਾਣਾ ਤੇ ਮੂੰਗਫਲੀ।
ਆ ਮੂੰਗਫਲੀ ਆ, ਮੂੰਗਫਲੀ ਪੈਣੀ ਹੈ, ਇੱਕ ਇੱਕ ਮੂੰਗਫਲੀ ਤੇ ਇੱਕ ਇੱਕ ਮਖਾਣਾ ਜਿਹਾ। ਹੁਣ ਇੱਕ ਮਖਾਣਾ ਜਿਹਾ। ਇਹ ਫੁੱਲ ਮਖਾਣੇ ਆਂਦੇ ਇਹਨਾਂ ਨੂੰ।
ਠੀਕ ਹੈ ਨਾ?
ਇੱਕ ਸਾਈਡ ਤਿਆਰ ਹੋ ਗਈ ਹੈ, ਦੂਜੇ ਦੀ ਵੀ ਰੈਡੀ ਹੋ ਗਿਆ ਦੂਜਾ ਵੀ। ਹੁਣ ਐਂ ਦੀ ਕਿੱਦਾਂ
ਆਈ ਕਹਿੰਦੀ ਬਚਾ ਲਓ।
ਆਹ ਹੁਣ ਆਏ ਰਾਤ 12:15 ਦਾ ਟਾਈਮ ਹੋ ਗਿਆ, ਮੀਂਹ ਵਰਦੇ, ਬੜਾ ਮੀਂਹ ਤੇਜ਼। ਹੁਣੇ ਅਜੇ ਆਏ ਉੱਥੋਂ।
ਚੰਗੇ ਗੜੇ ਪਏ, ਮੈਂ ਕਹਿੰਦਾ ਵੀ ਗੱਡੀ ਦੇ ਗੜੇ ਵੱਜੇ, ਉਧਰੋਂ ਹੀ ਚੱਲ ਪਏ ਸੀ ਹੈਂ।
ਨਹੀਂ ਨਾ ਖੁੱਲੀਆਂ।
ਇੱਧਰ ਹੋ ਜਾ, ਤੈਨੂੰ ਮੈਂ ਆਖਿਆ ਹੀ ਤੇਰੇ ਵੱਜ ਆ ਯਾਰ ਅਜੇ ਤੇ।
ਮਨਾ ਵੀ।
ਵਲੌਗ ਸ਼ੂਟ ਹੋ ਰਿਹਾ ਕਿ ਵੀਡੀਓ ਕਾਲ?
ਇੱਕ ਮਿੰਟ ਆਈ।
ਇਹ ਵਲੌਗ ਬਣਨਾ। ਉਹ ਡਿੱਗ ਗਿਆ ਈ, ਉਹ ਤੇਰਾ ਭਲਾ ਜੇ। ਇਹ ਮਾਲ ਹੀ ਡਿੱਗ ਜਾਂਦਾ ਏ।
ਨਹੀਂ ਤੇ ਆਹ ਆਉਣੀ ਹੈ ਤੈਨੂੰ, ਨਿੱਕੀ ਜਿਹੀ ਹੁੰਦੀ ਦੀ ਫਰੋਕ ਆ ਤੇਰੀ, ਇਹ ਆ ਜੂਗੀ ਤੈਨੂੰ ਹੁਣ ਦੱਸ। ਲੈ ਲੈ, ਹਾਏ, ਉਹ ਕੰਡੀ ਆ, ਬਾਂਹ ਥਾਣੀ ਸਿਰ ਲੰਘਾਉਣ ਡਈ।
ਆਂਦੀ ਠਾਂ ਕਰ ਦੇ।
ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਾ। ਉੱਡ ਜਾਂਦਾ ਈ ਉਹ, ਤੇਰਾ ਭਲਾ, ਉੱਡ ਹੀ ਜਾਂਦਾ ਈ। ਫੜ ਲਓ, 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 ਫੜ ਲਓ ਓਏ। ਕਿੱਥੇ ਓਏ ਯਾਰ ਗੁਰੂ? ਓਏ, ਕੀ ਕਰਨ ਲੱਗੀ ਆ? ਝਾੜੂ ਫੇਰਨ ਲੱਗੀ।
ਛੱਡੀ ਪਤਾ ਆ, ਛੱਡੀ ਪਤਾ ਈ।
ਤੇ ਲੱਥ ਗਿਆ, ਰਬੜ ਲੱਥ ਗਈ।
ਅੱਖਾਂ ਬੰਦ ਕਰ ਲੋ ਨਾ।
ਅੱਖਾਂ ਬੰਦ ਕਰ ਲਾਂ? ਕੀ ਕਰਨਾ?
ਜੀ ਫੋਨ ਚੋਣਾ।
ਡਿੱਗਿਆ ਹਰਗੁਣ? ਕਿੱਦਾਂ?
ਅੱਧਾ ਅੱਧਾ
ਉੱਠ ਜਾ ਫਿਰ। ਕਿਹੜੀ ਗੱਲ ਸੁਣਾਂ?
ਦਾਦੂ ਕਰਨਾ ਆ।
ਕੀ ਕਰਨਾ?
ਚਾਚੀ ਕਰਨਾ ਆ।
ਕੀ?
ਦੀਦੀ ਨੂੰ।
ਦੀਦੀ ਨੂੰ?
ਹਾਂ।
ਫੋਨ ਕਰਨਾ? ਅੱਛਾ।
ਫਿਰ ਤੇ ਨਾ ਆਇਆ।
ਅੱਛਾ।
ਕੋਨੇ ਨਾ ਆਇਆ।
ਕੀ?
ਕੋਨੇ।
ਕੋਨੇ ਕਿਹੜੇ?
ਕੋਨੇ ਨਾ ਆਇਆ। ਅਜੋ ਤੇ ਦੇ ਦਾ।
ਝੂਟੇ ਦੇਣ ਵਾਲਾ, ਅੱਛਾ। ਇਹ ਕੀ ਖਾਣ ਡਿਆ?
ਚੀਚੀ ਕਰਿਆ।
ਹੈਂ?
ਬੋਲ ਬੋਲੇ। ਬੋਬੀ ਦੇ ਦੇ।
ਹਾਂ।
ਬੋਬੀ, ਬੋਬੀ ਦੇ ਦੇ। ਬੋਬੀ ਦੇ ਦੇ।